Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਲਗਾਤਾਰ ਆਪਣੇ TV84 ਦੇ ਪਲੇਟਫਾਰਮ ਦੇ ਉੱਤੇ ਅਸੀਂ ਤੁਹਾਨੂੰ ਪੰਜਾਬ ਦੇ ਹੜ੍ਹਾਂ ਔਰ ਖਾਸ ਤੌਰ ਦੇ ਉੱਤੇ ਹੋਰ ਜਿੰਨੇ ਪੰਥਕ ਮਸਲੇ ਨੇ, ਉਹਨਾਂ ਦੇ ਨਾਲ ਤੁਹਾਨੂੰ ਜਾਣੂ ਕਰਾਉਂਦੇ ਰਹਿ ਗਏ ਹਾਂ। ਅੱਜ ਤੋਂ ਥੋੜ੍ਹੇ ਸਮਾਂ ਪਹਿਲੇ ਹੀ ਅਸੀਂ ਆਪ ਜੀ ਨੂੰ ਦਿਖਾਇਆ ਸੀ ਕਿ ਪੰਜਾਬ ਦੇ ਅੰਦਰ ਕਿਸ ਤਰੀਕੇ ਨਾਲ ਰਾਜਸਥਾਨ ਦੀ ਸਿੱਖ ਸੰਗਤਾਂ ਜਿਸ ਵੇਲੇ ਪੰਜਾਬ ਦੇ ਹੜ੍ਹਾਂ ਦੇ ਅੰਦਰ ਸੇਵਾਵਾਂ ਕਰਨ ਲਈ ਪਹੁੰਚੀਆਂ ਤਾਂ ਉੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ। ਉਹ ਸਾਰਾ ਮਸਲਾ ਸਾਡੇ ਚੈਨਲ ਦੇ ਰਾਹੀਂ ਤੁਸੀਂ ਸਾਰਿਆਂ ਨੇ ਦੇਖਿਆ ਤੇ ਇਸ ਵੇਲੇ ਦੀ ਬ੍ਰੇਕਿੰਗ News ਜੋ ਤੁਸੀਂ ਨਾਲੇ ਨਾਲ ਸਕਰੀਨ ਤੇ ਦੇਖ ਰਹੇ ਹੈਗੇ ਹੋ, ਰਾਜਸਥਾਨ ਦੀ ਸਿੱਖ ਸੰਗਤਾਂ ਦੇ ਵਿਚਕਾਰ ਸਭ ਤੋਂ ਵੱਡਾ ਕਹਿ ਲਈਏ ਕਿ ਗੁਰਦੁਆਰਾ ਜਿਹੜਾ ਉੱਥੇ ਗੋਲੂਵਾਲ ਸਾਹਿਬ ਹੈਗਾ, ਉਸ ਗੁਰਦੁਆਰੇ ਨੂੰ ਕਹਿ ਲਈਏ ਪੰਥ ਦੋਖੀਆਂ ਵੱਲੋਂ, ਵੈਰੀਆਂ ਵੱਲੋਂ ਘੇਰਾ ਪਾਇਆ ਹੈਗਾ ਤੇ ਸਾਡੀ ਭੈਣ ਇਸ ਵੇਲੇ ਉੱਥੇ ਮੌਜੂਦ ਹੈਗੀ ਇਸ ਸਾਰੇ ਮਸਲੇ ਦੇ ਉੱਤੇ ਕਿ ਆਖਿਰ ਇਹ ਕੀ ਮਸਲਾ ਹੈਗਾ ਕਿ ਗੁਰੂ ਘਰ ਨੂੰ ਸਾਡੇ ਵੈਰੀਆਂ ਦੇ ਵੱਲੋਂ, ਦੁਸ਼ਮਣਾਂ ਦੇ ਵੱਲੋਂ ਕਿਉਂ ਘੇਰਾ ਪਾਇਆ ਹੈਗਾ ਤੇ ਉੱਥੇ ਦੀ ਜਿਹੜੀ ਸਿੱਖ ਸੰਗਤ ਹੈ ਅਰਦਾਸਾਂ ਸੋਧ ਕੇ ਸ਼ਸਤਰ ਹੱਥ 'ਚ ਲੈ ਕੇ ਜੰਗ ਲੜਨ ਦੀ ਤਿਆਰੀ 'ਚ ਹੈ। ਸਾਰੀ ਗੱਲਬਾਤ ਕਰਨ ਲਈ ਸਾਡੇ ਨਾਲ ਇਸ ਵੇਲੇ ਲਾਈਵ ਬੀਬੀ ਹਰਮੀਤ ਕੌਰ ਰਾਜਸਥਾਨ ਤੋਂ ਜੁੜ ਚੁੱਕੇ ਨੇ। ਗੱਲ ਦੀ ਸ਼ੁਰੂਆਤ ਭੈਣ ਜੀ ਦੇ ਨਾਲ ਫਤਿਹ ਦੀ ਸਾਂਝ ਤੋਂ ਕਰਨੇ ਆ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਭੈਣ ਜੀ, ਤੁਹਾਡੀ ਇਹ ਵੀਡੀਓ ਮੈਂ ਤਕਰੀਬਨ ਅੱਧੇ ਪੌਣੇ ਘੰਟੇ ਪਹਿਲੇ ਹੀ, ਥੋੜੇ ਸਮਾਂ ਪਹਿਲੇ ਹੀ ਦੇਖੀਆਂ ਨੇ। ਤੁਸੀਂ ਅਰਦਾਸਾਂ ਸੋਧਿਆ, ਕਿਰਪਾਨਾਂ ਤੁਹਾਡੇ ਹੱਥ 'ਚ ਨੇ, ਕੀ ਮਸਲਾ ਹੈ, ਕੀ ਹਾਲਾਤ ਨੇ ਉੱਥੇ ਇਸ ਵਕਤ?
ਵੀਰ ਜੀ, ਆਪਣੇ ਰਾਜਸਥਾਨ ਦੀ ਤਿਜਾਰਾ ਦੀ ਸਟੇਜ ਤੋਂ ਸੰਦੀਪ ਦਾਇਮਾ ਦੇ ਬੀਜੇਪੀ ਦੇ ਲੀਡਰ ਨੇ ਅਨਾਉਂਸ ਕੀਤਾ ਸੀ ਜਦੋਂ ਇਲੈਕਸ਼ਨ ਸੀ ਰਾਜਸਥਾਨ ਦੇ ਵਿੱਚ।
ਜੀ। ਜੀ।
ਸੰਦੀਪ ਦਾਇਮਾ ਨੇ ਦਾ ਬਿਆਨ ਸੀਗਾ ਜੀ, ਗੁਰਦੁਆਰਾ ਸਾਹਿਬ ਤੇ ਮਸਜਿਦਾਂ ਦੇਸ਼ ਵਾਸਤੇ ਨਾਸੂਰ ਬਣ ਚੁੱਕੇ ਨੇ।
ਜੀ।
ਜੇ ਸਾਡੀ ਸਰਕਾਰ ਆਉਂਦੀ ਹੈ ਤੇ ਅਸੀਂ ਇਹਨਾਂ ਨੂੰ ਢਾਹ ਢੇਰੀ ਕਰਾਂਗੇ। ਉਸ ਸਟੇਜ ਦੇ ਉੱਤੇ ਬੀਜੇਪੀ ਦੇ ਵੱਡੇ ਲੀਡਰ ਵੀ ਬੈਠੇ ਹੋਏ ਸੀ।
ਜੀ।
ਸੰਗਤਾਂ ਨੇ ਉਦੋਂ ਵੀ ਵਿਰੋਧ ਕੀਤਾ। ਉਸੇ ਬਿਆਨ ਦੇ ਤਹਿਤ ਬੀਜੇਪੀ ਸਰਕਾਰ ਆਪਦੀਆਂ ਘਟੀਆ ਸਾਜ਼ਿਸ਼ਾਂ ਦੇ ਤਹਿਤ ਕੰਮ ਕਰਦੀ ਆ ਰਹੀ ਹੈ। ਇਹ ਪਹਿਲਾ ਹੱਲਾ ਨਹੀਂ ਵੀਰ ਜੀ, ਚੌਥਾ ਹੱਲਾ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ ਹੋਇਆ। ਪਹਿਲਾ ਹੱਲਾ ਟਿੰਮਾ ਵੀਰ ਜੀ, ਤੇਜਿੰਦਰਪਾਲ ਸਿੰਘ ਟਿੰਮਾ ਜੀ, ਉਹਨਾਂ ਤੇ ਦੇਸ਼ ਧਰੋਹ ਦਾ ਕੇਸ ਕਰਾ ਕੇ ਇਹਨਾਂ ਨੇ ਕੀਤਾ।
ਜੀ।
ਫਿਰ ਬਾਬਾ ਗਗਨਦੀਪ ਸਿੰਘ ਜੀ, ਫਿਰ ਵੀਰ ਨਿਰਮਲ ਸਿੰਘ ਖਰਲੀਆਂ ਜਿਨ੍ਹਾਂ ਨੇ ਸੂਰਜਮੁਨੀ ਦਾ ਸੌਦਾ ਲਾਇਆ ਸੀ, ਉਹਦੇ ਤੇ ਵੀ ਝੂਠੇ ਕੇਸ ਪਵਾ ਕੇ ਉਹਨਾਂ ਦੀ ਵੀ ਗ੍ਰਿਫਤਾਰੀ ਤੱਕ ਦੇ ਵਾਰੰਟ ਕਢਾਏ ਇਹਨਾਂ ਨੇ।
ਜੀ।
ਪਰ ਸਿੱਖ ਜਥੇਬੰਦੀਆਂ ਉੱਥੇ ਵੀ ਇਕੱਠੀਆਂ ਹੋ ਗਈਆਂ ਰਾਜਸਥਾਨ ਦੀਆਂ ਵੀ ਚਾਹੇ ਕੁਝ ਵੀ ਕਰਨਾ ਪੈ ਜੇ, ਪਰ ਅਸੀਂ ਯੋਧਿਆਂ ਨੂੰ ਜੇਲ੍ਹ ਦੇ ਵਿੱਚ ਧੱਕੇ ਦੇ ਨਾਲ ਤੁਹਾਨੂੰ ਸਿੱਟਣ ਨਹੀਂ ਦੇਵਾਂਗੇ।
ਜੀ।
ਚੌਥਾ ਹੱਲਾ ਜਿਹੜਾ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ ਹੋਇਆ, ਕੁਝ ਦਿਨ ਪਹਿਲਾਂ ਜੈਸਰ ਦੇ ਵਿੱਚ ਇੱਕ ਬਲਰਾਮ ਗੁਦਾਰਾ ਵੱਲੋਂ ਪੋਸਟ ਪਾਈ ਗਈ ਸੋਸ਼ਲ ਮੀਡੀਆ ਤੇ ਵੀ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਚੰਗਾ ਹੋਇਆ ਜਿਹੜੇ ਅੱਤਵਾਦੀ ਨੇ ਉਹ ਰੁੜ ਜਾਣਗੇ।
ਜੀ।
ਜਦੋਂ ਇਸ ਗੱਲ ਦਾ ਸੋਸ਼ਲ ਮੀਡੀਆ ਦੇ ਵਿੱਚ ਪ੍ਰਚਾਰ ਹੋਇਆ, ਪਤਾ ਲੱਗਿਆ, ਸੰਗਤਾਂ ਉੱਥੇ ਪਹੁੰਚੀਆਂ, ਜਥੇਬੰਦੀਆਂ ਪਹੁੰਚੀਆਂ, ਇਕੱਠ ਰੱਖਿਆ ਗਿਆ, ਖਾਲਸਾ ਪੰਚਾਇਤ ਹੋਈ। ਪਰਿਵਾਰ ਡਰ ਕੇ ਮਾਫੀ ਮੰਗਣ ਤੇ ਆ ਗਿਆ ਵੀ ਸਾਨੂੰ ਮਾਫ ਕਰ ਦਿਓ। ਖਾਲਸਾ ਪੰਚਾਇਤ ਦੇ ਵਿੱਚ ਹਾਜ਼ਰ ਹੋਏ। ਜਦੋਂ ਸੰਗਤ ਨੇ ਸਾਰੀ ਨੇ ਉਹਨਾਂ ਨੂੰ ਪੁੱਛਿਆ, ਬਲਰਾਮ ਗੋਦਾਰੇ ਨੂੰ, ਉਹਨੇ ਜਦੋਂ ਮਾਫੀ ਮੰਗੀ, ਕਹਿਣ ਲੱਗੇ ਵੀ ਜਿਹੜੀ ਤੇਰੀ ਇੰਨੀ ਨਫ਼ਰਤ ਤੇਰੇ ਵਿੱਚ ਭਰੀ ਹੋਈ ਹੈ, ਇਹਦਾ ਕਾਰਨ ਕੀ ਹੈ? ਕਿਉਂਕਿ ਉਹਦੀ ਸੋਸ਼ਲ ਮੀਡੀਆ ਦੇ ਵਿੱਚ ਅਸੀਂ ਦੇਖੀ, ਉਹਦੀ ਆਈਡੀ ਤੋਂ ਹਰਿਮੰਦਰ ਸਾਹਿਬ ਵਾਸਤੇ ਵੀ ਬਹੁਤ ਗੰਦੀਆਂ ਗੰਦੀਆਂ ਟਿੱਪਣੀਆਂ ਉਹਨੇ ਕੀਤੀਆਂ ਹੋਈਆਂ ਸੀ। ਉਹਨੂੰ ਪੁੱਛਿਆ ਗਿਆ, ਉਹਦੇ ਵਿੱਚੋਂ ਉਹਨਾਂ ਨੇ ਜਵਾਬ ਦਿੱਤਾ ਕਿ ਮੈਂ ਆਰਐਸਐਸ ਦਾ ਬੰਦਾ ਹਾਂ, ਸੰਘ ਦਾ ਬੰਦਾ, ਜਿੱਥੋਂ ਮੈਨੂੰ ਇਹ ਚੀਜ਼ ਸਿੱਖਿਆ ਦਿੱਤੀ ਜਾਂਦੀ ਹੈ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਉਹਨੇ ਸੰਗਤ ਵਿੱਚ ਇਸ ਗੱਲ ਨੂੰ ਕਬੂਲ ਕੀਤਾ ਹੈਗਾ।
ਬਿਲਕੁਲ ਜੀ ਬਿਲਕੁਲ, ਲਾਈਵ ਵੀਡੀਓ ਚੱਲ ਰਹੀ ਹੈ, ਉਹ ਆਪਣੇ ਵੀਡੀਓ ਬਹੁਤ ਚੱਲੀ ਹੈ, ਲਾਈਵ ਚੱਲਿਆ, ਉਹਨੇ ਲਾਈਵ ਬੋਲਿਆ ਵੀ ਮੈਂ ਆਰਐਸਐਸ ਦਾ ਬੰਦਾ, ਜਿੱਥੋਂ ਮੈਨੂੰ ਇਹ ਸਿੱਖਿਆ ਮਿਲ ਰਹੀ ਹੈ। ਜਦੋਂ ਉਹਨਾਂ ਨੇ ਇਹ ਲਾਈਵ ਹੋ ਗਈ, ਜਿਹੜੇ ਆਰਐਸਐਸ ਦੇ ਬੰਦੇ ਸੀ, ਬੀਜੇਪੀ ਦੇ ਸੰਘ ਦੇ ਬੰਦੇ ਸੀ, ਉਹ ਤੜਪ ਉੱਠੇ ਵੀ ਹੁਣ ਸਾਡੀ ਸ਼ਰੇਆਮ ਜਿਹੜੀ ਆਪਾਂ ਕਹਿ ਦਈਏ ਚਿਹਰੇ ਤੋਂ ਉੱਤੋਂ ਨਕਾਬ ਲਹਿਣ ਲੱਗ ਗਏ, ਸਾਰੇ ਸੰਸਾਰ ਦੇ ਸਾਹਮਣੇ ਸਾਡਾ ਸੱਚ ਹੋਣ ਲੱਗ ਗਿਆ। ਸਾਡੇ ਆਪਣੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਵਿਖੇ ਇਹਨਾਂ ਨੇ ਕੀ ਕੀਤਾ, ਮੌਕਾ ਬਣਾਇਆ। ਕੁਝ ਦਿਨ ਪਹਿਲਾਂ ਹੜ੍ਹਾਂ ਦੀ ਸੇਵਾ ਹੋਣ ਲੱਗੀ ਆਪਣੇ ਸਥਾਨ ਤੋਂ, ਕੁਝ ਸ਼ਰਾਰਤੀ ਅਨਸਰ ਸੇਵਾਦਾਰਾਂ ਦੇ ਨਾਲ ਰਲ ਗਏ, ਕਹਿੰਦੇ ਅਸੀਂ ਵੀ ਸੇਵਾ ਕਰਨੀ। ਅਸੀਂ ਆਖਿਆ ਕੋਈ ਗੱਲ ਨਹੀਂ ਕਰੋ। ਪਰ ਦੂਸਰੇ ਦਿਨ ਉਹਨਾਂ ਨੇ ਕੀ ਕੀਤਾ, ਇੱਕ ਦਿਨ ਸੇਵਾਦਾਰ ਗੁਰੂ ਘਰ ਦੇ ਸੇਵਾਦਾਰ ਨਾਲ ਲੈ ਕੇ ਗਏ, ਦੂਸਰੇ ਦਿਨ ਬਿਨਾਂ ਘਰ ਦੱਸਿਆ, ਬਿਨਾਂ ਸੇਵਾਦਾਰਾਂ ਨੂੰ ਲਿਜਾਇਆ, ਕੁਛ ਨਸ਼ੇੜੀ ਬੰਦੇ ਜਿਨ੍ਹਾਂ ਦੇ ਮੂੰਹ ਦੇ ਵਿੱਚ ਜਰਦਾ ਸੀਗਾ, ਕੋਈ ਉਹਨਾਂ ਦੇ ਦਸਤਾਰਾਂ ਨਹੀਂ ਸੀ, ਕੋਈ ਆਪਣੇ ਕੇਸ ਨਹੀਂ ਸੀਗੇ, ਸਾਰੇ ਨਸ਼ੇੜੀ ਸੀ, ਉਹ ਇੱਥੋਂ ਚਲੇ ਗਏ। ਕਹਿੰਦੇ ਗੁਰਦੁਆਰਾ ਸਾਹਿਬ ਦੇ ਨਾਂ ਤੋਂ ਉਗਰਾਹੀ ਕਰਨੀ ਹੈ। ਮੈਨੂੰ ਜਦੋਂ ਪਤਾ ਲੱਗਿਆ ਵੀ ਗੁਰੂ ਘਰ ਦੇ ਨਾਮ ਤੇ ਇਹ ਨਸ਼ੇੜੀ ਬੰਦੇ ਉਗਰਾਹੀ ਕਰਨ ਵਾਸਤੇ ਜਾ ਰਹੇ ਨੇ, ਮੈਂ ਨਾਲ ਦੇ ਨਾਲ ਸੇਵਾਦਾਰਾਂ ਨੂੰ ਅਲਰਟ ਕੀਤਾ। ਮੈਂ ਕਿਹਾ ਗੁਰਦੁਆਰਾ ਸਾਹਿਬ ਤੇ ਬਿਨਾਂ ਮਤਲਬ ਤੋਂ ਉਂਗਲ ਚੱਕੀ ਜਾਣੀ ਹੈ, ਤੁਸੀਂ ਵਾਪਸ ਜਾਓ ਉਹਨਾਂ ਕੋਲੇ। ਫਿਰ ਉਹਨਾਂ ਦਾ ਫੋਨ ਆਉਂਦਾ, ਕਹਿੰਦੇ ਜੀ ਕੋਈ ਨਹੀਂ ਅਸੀਂ ਆਪੇ ਕਰ ਲਾਂਗੇ, ਸਾਨੂੰ ਗੁਰਦੁਆਰਾ ਸਾਹਿਬ ਦੀ ਰਸੀਦ ਬੁੱਕ ਦਿੱਤੀ ਜਾਵੇ। ਮੈਂ ਕਿਹਾ ਜੀ ਗੁਰਦੁਆਰਾ ਸਾਹਿਬ ਦੀ ਰਸੀਦ ਮੋਹਤਬਰ ਸਿਆਣੇ ਬੰਦੇ ਅੰਮ੍ਰਿਤਧਾਰੀਆਂ ਨੂੰ ਮਿਲ ਸਕਦੀ ਹੈ, ਜਿਹੜੇ ਰੂਟੀਨ ਦੇ ਵਿੱਚ ਜੁੜੇ ਹੋਏ ਨੇ, ਉਹਨਾਂ ਨੂੰ ਰਸੀਦ ਬੁੱਕ ਮਿਲੇਗੀ। ਇਸ ਗੱਲ ਦਾ ਇਹਨਾਂ ਦੀ ਗਹਿਰੀ ਪਹਿਲਾਂ ਤੋਂ ਹੀ ਸਾਜ਼ਿਸ਼ ਸੀ ਵੀ ਕੋਈ ਨਾ ਕੋਈ ਸਾਨੂੰ ਮੁੱਦਾ ਮਿਲੇ, ਜਿਸ ਕਰਕੇ ਇਸ ਸਥਾਨ ਦੇ ਉੱਤੋਂ ਉੱਠ ਰਹੀ ਆਵਾਜ਼ ਸੱਚ ਦੀ, ਪੰਥਕ ਸੇਵਾਵਾਂ ਜਿਹੜੀਆਂ ਹੋ ਰਹੀਆਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇ। ਉਸ ਚੀਜ਼ ਦਾ ਮੁੱਦਾ ਬਣਾ ਕੇ ਵੀ ਸਾਨੂੰ ਗੁਰਦੁਆਰਾ ਸਾਹਿਬ ਦੀ ਰਸੀਦ ਨਹੀਂ ਦਿੱਤੀ, ਬੀਜੇਪੀ ਵਾਲੇ ਤੇ ਸੰਘ ਵਾਲੇ ਬੰਦਿਆਂ ਨੇ ਇਸ ਨੂੰ ਇਸ਼ੂ ਬਣਾਇਆ। ਇਹ ਕੁਝ ਦਿਨਾਂ ਦਾ ਚੱਲਦਾ ਆ ਰਿਹਾ, ਪ੍ਰਸ਼ਾਸਨ ਕੋਲੇ ਵੀ ਮੀਟਿੰਗਾਂ ਹੋ ਰਹੀਆਂ, ਸਭ ਕੁਝ ਹੋ ਰਿਹਾ ਹੈ, ਪਰ ਇਹਦਾ ਕੋਈ ਹੱਲ ਨਹੀਂ। ਪ੍ਰਸ਼ਾਸਨ ਦੀ ਜਿਹੜੀ ਢਿੱਲ ਕਿ ਇਹਨਾਂ ਨੂੰ ਬੜਾਵਾ ਦਿੱਤਾ ਜਾ ਰਿਹਾ, ਸਾਨੂੰ ਦਬਾਇਆ ਜਾ ਰਿਹਾ। ਤੇ ਅੱਜ ਜਿਹੜਾ ਇਹਨਾਂ ਨੇ ਮੰਦਿਰ ਦੇ ਵਿੱਚ ਇਕੱਠ ਕੀਤਾ ਹੈ, ਆਰਐਸਐਸ ਦੇ ਸਾਰੇ ਬੰਦੇ, ਬੀਜੇਪੀ ਦੇ,
ਸੰਗਤ ਜੀ, ਮਾਫੀ ਚਾਹੁੰਦੇ ਆ, ਭੈਣ ਜੀ ਦੇ ਨਾਲ ਟੈਲੀਫੋਨ ਤੇ ਗੱਲ ਕਰਦੇ ਹੋਏ ਟੈਲੀਫੋਨ ਡਿਸਕਨੈਕਟ ਹੋ ਗਿਆ ਸੀ। ਭੈਣ ਜੀ ਦੁਬਾਰਾ ਸਾਡੇ ਨਾਲ ਜੁੜ ਚੁੱਕੇ ਨੇ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਭੈਣ ਜੀ, ਆਪਣੀ ਗੱਲ ਤੁਸੀਂ ਪੂਰੀ ਕਰੋ।
ਹਾਂਜੀ, ਇਹਨਾਂ ਨੇ ਅੱਜ ਸਵੇਰੇ ਮੰਦਿਰ ਦਾ ਇਕੱਠ ਰੱਖਿਆ, ਹਰੀਰਾਮ ਬਾਬੇ ਦਾ ਮੰਦਿਰ ਹੈ ਜੀ ਇੱਥੇ। ਸਾਰੇ ਸੰਘੀ ਉੱਥੇ ਇਕੱਠੇ ਹੋਏ ਨੇ, ਬੀਜੇਪੀ ਦੇ ਸਾਰੇ ਗੁੰਡੇ ਉਹਨਾਂ ਨੇ ਇਕੱਠੇ ਕੀਤੇ, ਨਾਲ ਬਕਾਇਦਾ ਜਿਹੜੇ ਨੂੰ ਮੋਹਰਾ ਬਣਾਇਆ, ਜਿਹੜਾ ਅਗਵਾਈ ਕਰ ਰਿਹਾ ਸੀ ਉਹ ਹੈਗਾ ਅਕਾਲ ਤਖਤ ਸਾਹਿਬ ਨੂੰ ਸੇਕਿਆ ਹੋਇਆ ਬੰਦਾ, ਜਿਸਨੇ ਮਟੀਆਂ ਦੇ ਉੱਤੇ ਮਹਾਰਾਜ ਦੇ ਸਰੂਪ ਪ੍ਰਕਾਸ਼ ਕੀਤੇ ਸਨ ਤੇ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਸੀ ਕਿ ਉਹਨਾਂ ਸਰੂਪਾਂ ਨੂੰ ਦਮਦਮਾ ਸਾਹਿਬ ਪਹੁੰਚਾਇਆ ਜਾਵੇ ਤੇ ਆਪਣੇ ਹੀ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੋਂ ਉੱਥੇ ਜਥਾ ਚੱਲਿਆ ਸੀ 25 ਸਿੰਘਾਂ ਦਾ ਤੇ ਉਹਨਾਂ ਨੇ ਜਿਹੜਾ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਪਹਿਰਾ ਦਿੰਦਿਆਂ ਹੋਇਆਂ ਸਰੂਪ ਦਮਦਮਾ ਸਾਹਿਬ ਪਹੁੰਚਾਏ। ਸਾਡੇ ਤੇ ਕੇਸ ਵੀ ਹੋਏ, ਅਸੀਂ ਜੇਲ੍ਹਾਂ ਵੀ ਕੱਟੀਆਂ। ਚਲੋ ਉਹ ਪੰਥ ਦੀ ਸੇਵਾ ਅਸੀਂ ਸਾਨੂੰ ਪ੍ਰਵਾਨ ਹੈ। ਉਸ ਦਾ ਤਲੱਥਿਆ ਹੋਇਆ ਇਨਸਾਨ ਉਹ ਪਖੰਡੀ ਗੁਰਸਾਹਿਬ ਹੈਪੀ ਅੱਜ ਇਹਨਾਂ ਦੀ ਅਗਵਾਈ ਕਰਕੇ ਗੁਰਦੁਆਰਾ ਸਾਹਿਬ ਤੇ ਚੜ੍ਹ ਕੇ ਆ ਗਿਆ। ਗੁਰਦੁਆਰਾ ਸਾਹਿਬ ਦੇ ਗੇਟ ਦੇ ਮੂਹਰੇ ਆ ਕੇ ਉਹਨੇ ਚੈਲੰਜ ਕੀਤਾ ਕਿ ਬੀਬੀ ਹਰਮੀਤ ਕੌਰ ਬਾਹਰ ਨਿਕਲੋ, ਅਸੀਂ ਤੁਹਾਡੇ ਬਾਰ 'ਚ ਆਏ ਹਾਂ ਤੇ ਅਸੀਂ ਪ੍ਰਬੰਧ ਲੈ ਕੇ ਹਟਾਂਗੇ, ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਆ ਉਹ ਅਸੀਂ ਸਾਂਭਾਂਗੇ।
ਮੈਂ ਇੱਥੇ ਰੋਕਾਂਗਾ ਭੈਣ ਜੀ, ਮੈਂ ਮਾਫੀ ਚਾਹਨਾ, ਮੈਂ ਤੁਹਾਡੀ ਗੱਲ ਨੂੰ ਵਿੱਚ ਰੋਕ ਰਿਹਾ। ਤੁਹਾਡੇ ਕਹਿਣ ਦਾ ਮਤਲਬ ਹੈ ਜੋ ਮੰਦਿਰ ਦੇ ਵਿਚਕਾਰ ਇਕੱਠ ਹੋਇਆ ਸੀ, ਉਹਨਾਂ ਨੇ ਤੁਹਾਨੂੰ ਬਕਾਇਦਾ ਗੁਰਦੁਆਰਾ ਸਾਹਿਬ ਦੇ ਗੇਟ ਤੇ ਆ ਕੇ ਧਮਕੀ ਦਿੱਤੀ ਕਿ ਤੁਸੀਂ ਗੁਰਦੁਆਰੇ ਚੋਂ ਬਾਹਰ ਆਓ ਤੇ ਗੁਰਦੁਆਰੇ ਦਾ ਪ੍ਰਬੰਧ ਉਹ ਸਾਂਭਣਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਕਿ ਬੀਜੇਪੀ ਦੇ ਆਰਐਸਐਸ ਦੇ ਬੰਦੇ ਅਸੀਂ ਪੰਥ ਦੋਖੀ ਸਾਂਭਾਂਗੇ ਤੇ ਤੁਹਾਨੂੰ ਇੱਥੇ ਅਸੀਂ ਰਹਿਣ ਨਹੀਂ ਦੇਣਾ, ਤੁਸੀਂ ਬਾਹਰ ਆਓ। ਤੇ ਮੰਦਿਰ ਦੇ ਵਿੱਚ ਇਕੱਠ ਹੁੰਦਾ ਤੇ ਉਦੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਕਿਹਾ, ਪ੍ਰਸ਼ਾਸਨ ਨੇ ਸਾਡੀ ਸੁਣੀ ਨਹੀਂ ਕਿਉਂਕਿ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਸਾਨੂੰ ਕਹਿੰਦੇ ਜੋ ਵੀ ਬਾਹਰ ਦੇ ਬੰਦੇ ਬੀਬੀ ਜੀ ਤੁਸੀਂ ਬਾਹਰ ਭੇਜੋ। ਮੈਂ ਕਿਹਾ ਨਹੀਂ, ਅਸੀਂ ਜਿੰਨੇ ਵੀ ਬੰਦੇ ਅਸੀਂ ਹੈਗੇ ਹਾਂ, ਸੰਗਤ ਸਾਡੀ ਬੰਦਾ ਇੱਥੇ ਅੰਦਰ ਬੈਠੀ ਹੈ, ਪਰ ਅਸੀਂ ਬਾਹਰ ਨਹੀਂ ਜਾਵਾਂਗੇ। ਤੁਹਾਨੂੰ ਬੇਨਤੀ ਹੈ ਜਿਹੜਾ ਪੰਥ ਦੋਖੀ ਬਾਹਰ ਦੇ ਵਿੱਚ ਬੋਲ ਰਿਹਾ ਇਹਨੂੰ ਚੁੱਪ ਕਰਾਓ। ਜਦੋਂ ਪ੍ਰਸ਼ਾਸਨ ਨੇ ਸਾਡੀ ਨਾ ਮੰਨੀ, ਫਿਰ ਗੁਰੂ ਸਾਰੀਆਂ ਸੰਗਤਾਂ ਨੇ ਦਰਬਾਰ ਸਾਹਿਬ ਦੇ ਵਿੱਚ ਜਾ ਕੇ, ਅਖੰਡ ਪਾਠ ਸਾਹਿਬ ਚੱਲ ਰਹੇ ਸਨ, ਸਾਰੀਆਂ ਸੰਗਤਾਂ ਨੇ ਅਰਦਾਸ ਕੀਤੀ ਕਿ ਜਾਂ ਤਾਂ ਅੱਜ ਸ਼ਹੀਦੀਆਂ ਪ੍ਰਾਪਤ ਕਰਾਂਗੇ ਤੇ ਜਾਂ ਫਿਰ ਦੁਸ਼ਟਾਂ ਨੂੰ ਸੋਧਾਂਗੇ। ਫਿਰ ਅਰਦਾਸ ਕਰਨ ਤੋਂ ਬਾਅਦ ਅਸੀਂ ਸਾਰਿਆਂ ਨੇ ਸੰਗਤ ਨੇ ਗੇਟ ਖੋਲ੍ਹੇ ਦਰਬਾਰ ਆਪਣੇ ਗੇਟ ਗੁਰਦੁਆਰਾ ਸਾਹਿਬ ਦੇ। ਉਦੋਂ ਬਾਅਦ ਫਿਰ ਉਸਨੂੰ ਵੰਗਾਰਿਆ ਵੀ ਤੂੰ ਕਹਿੰਦਾ ਸੀ ਨਾ ਦੁਸ਼ਟ ਪੰਥ ਦਾ ਦੋਖੀ ਹੋ ਕੇ ਗੁਰਦੁਆਰਾ ਸਾਹਿਬ ਤੇ ਚੜ੍ਹ ਕੇ ਆਇਆ ਤੇ ਆ ਫਿਰ ਕੱਲੇ ਨੂੰ ਕੱਲਾ ਟੱਕਰ। ਫਿਰ ਉਦੋਂ ਬਾਅਦ 15-20 ਮਿੰਟਾਂ ਤੋਂ ਬਾਅਦ ਪੁਲਿਸ ਨੇ ਉੱਥੋਂ ਭਜਾਏ ਤੇ ਸਾਰੀਆਂ ਸੰਗਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਸ਼ਹੀਦਾਂ ਦੇ ਐਸੇ ਪਹਿਰੇ ਲੱਗੇ, ਜਿਹੜੇ ਦੋਖੀ ਸੀ 15 ਮਿੰਟਾਂ ਦੇ ਵਿੱਚ ਇੱਥੋਂ ਖਦੇੜ ਦਿੱਤੇ ਗਏ।
ਭੈਣ ਜੀ, ਮੈਂ ਕੁਝ ਸਵਾਲ, ਤੁਹਾਡੀ ਸਾਰੀ ਗੱਲ ਸਾਡੇ ਨਾਲ ਲਾਈਵ ਸੰਗਤਾਂ ਜੁੜੀਆਂ ਨੇ, ਦੇਖ ਵੀ ਰਹੀਆਂ ਨੇ, ਸੁਣ ਵੀ ਰਹੀਆਂ ਨੇ, ਕੁਝ ਸਵਾਲ ਇੱਥੇ ਖੜੇ ਹੁੰਦੇ ਨੇ, ਮੈਂ ਚਾਹਾਂਗਾ ਤੁਸੀਂ ਉਹਨਾਂ ਦਾ ਜਵਾਬ ਜ਼ਰੂਰ ਦਿਓ। ਪੁਲਿਸ ਪ੍ਰਸ਼ਾਸਨ ਦਾ ਕੀ ਰਵੱਈਆ ਸੀ ਜਿਸ ਵੇਲੇ ਜਿਵੇਂ ਤੁਸੀਂ ਦੱਸ ਰਹੇ ਹੈਗੇ ਹੋ ਕਿ ਮੰਦਿਰ ਦੇ ਲੋਕਾਂ ਨੇ, ਆਰਐਸਐਸ ਦੇ ਬੰਦਿਆਂ ਨੇ ਗੁਰਦੁਆਰੇ ਦੇ ਬਾਹਰ ਘੇਰਾ ਪਾਇਆ, ਕੀ ਉਸ ਵੇਲੇ ਉਹਨਾਂ ਦੇ ਨਾਲ ਪੁਲਿਸ ਪ੍ਰਸ਼ਾਸਨ ਮੌਜੂਦ ਸੀ ਜਾਂ ਸਿੰਘ ਤੁਸੀਂ ਸਾਰੇ ਗੁਰਦੁਆਰੇ ਦੇ ਅੰਦਰ ਤੇ ਬਾਹਰ ਉਹਨਾਂ ਦੀ ਟੋਲੀ ਬਾਹਰ ਬੈਠੀ ਸੀ? ਕੀ ਪੁਲਿਸ ਪ੍ਰਸ਼ਾਸਨ ਨੇ ਉੱਥੇ ਕੋਈ ਰੋਲ ਨਿਭਾਇਆ ਆਪਣਾ?
ਕੋਈ ਰੋਲ ਨਹੀਂ ਨਿਭਾਇਆ ਜੀ। ਜੇ ਪੁਲਿਸ ਪ੍ਰਸ਼ਾਸਨ ਐਕਟਿਵ ਹੁੰਦੀ, ਪੁਲਿਸ ਉਹਨਾਂ ਨੂੰ ਗੁਰਦੁਆਰਾ ਸਾਹਿਬ ਵੱਲ ਆਉਣ ਨਹੀਂ ਦਿੰਦੀ। ਹਾਲਾਂਕਿ ਸਾਨੂੰ ਕੱਲ੍ਹ ਤੋਂ ਫੋਨ ਕਰ ਕਰਕੇ ਪਰੇਸ਼ਾਨ ਕੀਤਾ ਜਾ ਰਿਹਾ ਸੀ ਵੀ ਤੁਸੀਂ ਕੋਈ ਵੀ ਬੰਦੇ ਬਾਹਰੋਂ ਨਹੀਂ ਸੱਦਣੇ, ਤੁਸੀਂ ਨਹੀਂ ਦੱਸਣਾ ਕਿਸੇ ਨੂੰ ਵੀ ਗੁਰਦੁਆਰਾ ਮੰਦਿਰ ਦੇ ਵਿੱਚ RSS ਵਾਲੇ, BJP ਵਾਲੇ ਜਾਂ ਪੰਥ ਵਿਰੋਧੀ ਸਾਰੇ ਇਕੱਠੇ ਹੋ ਰਹੇ ਨੇ। ਸਾਡੇ ਤੇ ਇਹ ਚੀਜ਼ ਦਾ ਵੀ ਦਬਾਅ ਪਾਇਆ ਜਾ ਰਿਹਾ ਸੀ। ਤੇ ਜਿਹੜੇ ਗੁਰੂ ਕੇ ਪਿਆਰੇ ਸਿੰਘ ਬਾਹਰੋਂ ਅਖੰਡ ਪਾਠ ਸਾਹਿਬ ਦੇ ਭੋਗ ਵੀ ਸੁਬਾਹ ਪਏ ਨੇ, ਸੰਗਤ ਕਰਕੇ ਆਏ ਨੇ, ਉਹਨਾਂ ਨੂੰ ਵੀ ਕਿਹਾ ਜਾ ਰਿਹਾ ਸੀ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਪ੍ਰਸ਼ਾਸਨ ਦੀ ਆਪਾਂ ਕਹਿ ਦਿਆਂਗੇ ਧੱਕੇਸ਼ਾਹੀ ਕਰਕੇ ਹੀ ਅੱਜ ਗੇਟ ਤੇ ਆ ਕੇ ਪੰਥ ਦੋਖੀਆਂ ਨੇ ਬੋਲਿਆ ਸੀਗਾ। ਪ੍ਰਸ਼ਾਸਨ ਸਾਨੂੰ ਹੀ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪ੍ਰਸ਼ਾਸਨ ਉਹਨਾਂ ਨੂੰ ਕੋਈ ਨਹੀਂ ਰੋਕ ਰਿਹਾ ਸੀ। ਉਹ ਬਿਆਨਬਾਜ਼ੀਆਂ ਵੀ ਕਰ ਰਹੇ ਸੀ ਆਪਣੇ ਗੁਰਦੁਆਰਾ ਸਾਹਿਬ ਦੇ ਗੇਟ ਦੇ ਵਿੱਚ, ਪਰ ਉਹਨਾਂ ਨੂੰ ਰੋਕਿਆ ਨਹੀਂ ਜਾ ਰਿਹਾ ਸੀਗਾ।
ਭੈਣ ਜੀ, ਅਗਰ ਅਸੀਂ ਗੱਲ ਕਹੀਏ ਕਿ ਇਹ ਸਾਰੇ ਮਸਲੇ ਦੇ ਉੱਤੇ ਸ਼੍ਰੋਮਣੀ ਕਮੇਟੀ ਦੀ ਗੱਲ ਕਰ ਲਈਏ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਗੱਲ ਕਰ ਲਈਏ, ਉਹਨਾਂ ਦਾ ਕੀ ਰੋਲ ਹੈ? ਕੀ ਇਹ ਸਾਰੇ ਪੰਥਕ ਮਸਲਿਆਂ ਦੇ ਉੱਤੇ ਤੁਹਾਡੇ ਨਾਲ ਕਮੇਟੀਆਂ ਤੇ ਜਥੇਦਾਰ ਸਾਹਿਬ ਖੜੇ ਨੇ?
ਬਿਲਕੁਲ ਜੀ, ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਮੇਲ ਪਾਈ ਹੈ, ਅਕਾਲ ਤਖਤ ਸਾਹਿਬ ਤੇ ਵੀ ਮੇਲ ਪਾਈ ਹੈ, ਉਹਨਾਂ ਤੋਂ ਸਾਨੂੰ ਟਾਈਮ ਵੀ ਮਿਲਿਆ ਹੈਗਾ। ਬਾਕੀ ਪੰਜਾਬ ਦੀਆਂ ਹਰ ਇੱਕ ਜਥੇਬੰਦੀ ਨੇ ਆਪਣੀ ਸਪੋਰਟ ਕੀਤੀ ਹੈ। ਦਮਦਮੀ ਟਕਸਾਲ ਵੱਲੋਂ ਵੀ ਬਿਆਨ ਪਾਏ ਗਏ ਨੇ। ਹਮੇਸ਼ਾ ਪਹੁੰਚਣ ਵਾਸਤੇ ਬੁੱਢਾ ਦਲ ਜੀ ਦੇ ਬਾਬਾ ਮਨਮੋਹਨ ਸਿੰਘ ਜੀ, ਉਹਨਾਂ ਨੇ ਵੀ ਬਿਆਨ ਪਾਏ, ਬਾਬਾ ਹਰਬੰਸ ਸਿੰਘ ਜੀ ਜੈਨਪੁਰ ਵਾਲੇ, ਉਹਨਾਂ ਨੇ ਵੀ ਬਿਆਨ ਪਾਏ, ਭਾਈ ਸੁਖਵਿੰਦਰ ਸਿੰਘ ਜੀ ਸਤਿਕਾਰ ਸਭਾ ਹਰਿਆਣਾ, ਉਹ ਵੀ ਆਪਣੇ ਨਾਲ ਇੱਥੇ 14 ਤਰੀਕ ਨੂੰ ਆ ਕੇ ਵੀ ਗਏ ਨੇ। ਭਾਈ ਅਮਰੀਕ ਸਿੰਘ ਜੀ ਅਜਨਾਲਾ ਵੀ, ਉਹਨਾਂ ਨੇ ਵੀ ਆਪਣੇ ਹੱਕ ਦੇ ਵਿੱਚ ਬਿਆਨ ਪਾਏ ਨੇ ਕਿ ਇਹ ਜਿਹੜੀਆਂ ਸਾਜ਼ਿਸ਼ਾਂ ਸਰਕਾਰ, ਰਾਜਸਥਾਨ ਦੀ ਸਰਕਾਰ BJP ਕਰ ਰਹੀ ਹੈ, ਇਹਨਾਂ ਨੂੰ ਠੱਲ ਪਈ ਜਾਵੇ, ਨਹੀਂ ਤਾਂ ਇਹਦੇ ਨਤੀਜੇ ਬਹੁਤ ਜ਼ਿਆਦਾ ਮਾੜੇ ਨਿਕਲਣਗੇ।
ਭੈਣ ਜੀ, ਇੱਕ ਗੱਲ ਦੱਸੋ, ਮੈਂ ਮਾਫੀ ਚਾਹਨਾ, ਤੁਸੀਂ ਬੜੇ ਸਤਿਕਾਰਯੋਗ ਸੰਸਥਾਵਾਂ ਦਾ, ਜਥੇਬੰਦੀਆਂ ਦਾ ਨਾਮ ਲਿੱਤਾ, ਬਿਆਨ ਲਗਾਏ, ਤੁਹਾਡਾ ਲਫ਼ਜ਼ ਮੈਂ ਰਿਪੀਟ ਕਰਾਂਗਾ ਕਿ ਮੌਕੇ ਦੇ ਉੱਤੇ ਪਿਛਲੇ 4-6 ਮਹੀਨਿਆਂ 'ਚ ਤੁਹਾਡੇ ਤੱਕ ਕਿਸੇ ਜਥੇਬੰਦੀ ਨੇ, ਨਿਹੰਗ ਜਥੇਬੰਦੀ ਨੇ ਤੁਹਾਡੇ ਤੱਕ ਮਿਲ ਕੇ ਗਰਾਊਂਡ ਜ਼ੀਰੋ ਦੇ ਉੱਤੇ ਤੁਹਾਡੇ ਨਾਲ ਖੜ ਕੇ ਗੱਲ ਕੀਤੀ ਹੈ, ਜਾਂ ਮਾਫ ਕਰਨਾ, ਪੰਜਾਬ 'ਚ ਘਰ ਬੈਠੇ ਬੈਠੇ ਹੀ ਵੀਡੀਓ ਦੇ ਉੱਤੇ ਬਿਆਨ ਜਾਰੀ ਹੋ ਰਹੇ ਨੇ?
ਵੀਰੇ, ਫਿਲਹਾਲ ਤਾਂ ਸਾਨੂੰ 15 ਕੁ ਦਿਨ ਹੋ ਗਏ ਇਸ ਗੱਲ ਤੇ ਸੰਘਰਸ਼ ਕਰਦਿਆਂ ਹੋਇਆ, ਜਦੋਂ ਦਾ ਇਹ ਆਪਣੇ ਇਹਨਾਂ ਨੇ ਮਸਲਾ ਚੱਕਿਆ ਹੈਗਾ। ਪਰ ਜਿੰਨੇ ਵੀ ਸਿੰਘਾਂ ਨੇ ਬਿਆਨ ਦਿੱਤੇ ਨੇ, ਉਹਨਾਂ ਨੇ ਜ਼ਰੂਰ ਸਾਨੂੰ ਕਿਹਾ ਵੀ ਭਾਈ ਤੁਸੀਂ ਸਾਨੂੰ ਦੱਸਿਓ ਜਿੱਦਣ ਵੀ ਇਕੱਠ ਹੋਊਗਾ ਤੇ ਅਸੀਂ ਜ਼ਰੂਰ ਪਹੁੰਚਾਂਗੇ। ਹਾਂ, ਜਿੱਦਣ ਅਸੀਂ ਸੱਦਾਂਗੇ ਤੇ ਉਦਣ ਪਹੁੰਚਣਗੇ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਜੋ ਸਿੰਘਾਂ ਨੇ ਬੋਲਿਆ ਤੇ ਸਾਨੂੰ ਹਮੇਸ਼ਾ ਅੱਗੇ ਖੜਦੇ ਵੀ ਆਏ ਨੇ, ਸਾਰੀਆਂ ਜਥੇਬੰਦੀਆਂ ਸਾਡੇ ਨਾਲ ਖੜਦੀਆਂ ਆਈਆਂ ਨੇ, ਅਕਾਲ ਤਖਤ ਸਾਹਿਬ ਵੀ ਖੜਦਾ ਹੈ, ਸ਼੍ਰੋਮਣੀ ਕਮੇਟੀ ਨੇ ਵੀ ਸਾਡਾ ਪੂਰਾ ਸਾਥ ਦਿੱਤਾ ਜੀ।
ਭੈਣ ਜੀ, ਪੰਥਕ ਮੀਡੀਆ ਦੀ ਗੱਲ ਕਰ ਲਈਏ, TV84 ਅੱਜ ਤੁਹਾਡੇ ਨਾਲ ਗੱਲ ਕਰ ਰਿਹਾ ਹੈਗਾ, ਮਾਫੀ ਚਾਹਨਾ, ਅਸੀਂ ਕਿਸੇ ਹੋਰ ਚੈਨਲ ਜਾਂ ਕਿਸੇ ਦੀ ਗੱਲ ਨਹੀਂ ਕਰਦੇ, ਮਗਰ ਕੀ ਪੰਥਕ ਮਸਲਿਆਂ ਦੇ ਉੱਤੇ ਕੋਈ ਹੋਰ ਚੈਨਲ ਤੁਹਾਡੇ ਨਾਲ ਖਲੋਤਾ? ਮੈਂ ਕਿਸੇ ਦੇ ਨਾਮ ਤੋਂ ਸਾਨੂੰ ਕੋਈ ਲੈਣਾ ਦੇਣਾ ਨਹੀਂ, ਮਗਰ ਸੋ ਕਾਲਡ ਅਖੌਤੀ ਜਿਹੜੇ ਪੰਥਕ ਮੀਡੀਆ, ਜਿਹੜੇ ਪੰਜਾਬ 'ਚ ਛੋਟੀ ਛੋਟੀ ਗੱਲ ਦੇ ਉੱਤੇ ਲੀਡਰਾਂ ਦੇ ਅੱਗੇ ਪਿੱਛੇ ਘੁੰਮਦੇ ਨੇ, ਕੀ ਰਾਜਸਥਾਨ ਦੇ ਇੰਨੇ ਗੰਭੀਰ ਪੰਥਕ ਮਸਲਿਆਂ ਦੇ ਉੱਤੇ ਤੁਹਾਡੇ ਤੱਕ ਕਿਸੇ ਵੀ ਪੰਥਕ ਮੀਡੀਆ ਨੇ ਪਹੁੰਚ ਕੀਤੀ ਹੈ?
ਨਹੀਂ, ਬਿਲਕੁਲ ਨਹੀਂ ਵੀਰੇ, ਬਿਲਕੁਲ ਵੀ ਨਹੀਂ। ਮੈਂ ਖੁਦ ਹੈਰਾਨ ਹਾਂ ਵੀ ਐਡਾ ਮਸਲਾ ਹੋਇਆ ਹੈ ਰਾਜਸਥਾਨ ਦੇ ਵਿੱਚ, ਇੱਕ ਇਤਿਹਾਸਿਕ ਸਥਾਨ ਬਾਬਾ ਸੁੱਖਾ ਸਿੰਘ ਮਹਿਤਾਬ ਸਿੰਘ ਜੀ ਦਾ, ਜਿੱਥੇ ਬੀਜੇਪੀ ਵਾਲੇ ਦੇ ਗੁੰਡਿਆਂ ਨੇ, ਪੰਥ ਵਿਰੋਧੀਆਂ ਨੇ ਵੰਗਾਰ ਕੇ ਅੱਜ ਆਪਣੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਵੰਗਾਰਿਆ ਹੈ। ਤੇ ਪਰ ਜਿਹੜਾ ਆਪਣੇ ਪੰਜਾਬ ਦੇ ਹੈਗੇ ਜੇ News ਚੈਨਲ ਨੇ, ਕਿਸੇ ਨੇ ਵੀ ਕੋਈ ਕਿਸੇ ਦੇ ਕੰਨ ਤੇ ਜੂੰ ਨਹੀਂ ਰੇਂਗੀ, ਕੋਈ ਸੰਪਰਕ ਨਹੀਂ ਹੋਇਆ ਸਾਡੇ ਨਾਲ।
ਚਲੋ ਭੈਣ ਜੀ, ਗੁਰੂ ਸਾਹਿਬ ਸਾਰਿਆਂ ਨੂੰ ਸੁਮੱਤ ਬਖਸ਼ੇ। ਅਸੀਂ ਇਸ ਮਸਲੇ ਨੂੰ ਜਿਸ ਵੇਲੇ ਮੈਂ ਆਪ ਜੀ ਦੀ ਆਈਡੀ ਤੋਂ ਦੇਖਿਆ ਹੈਗਾ ਲਾਈਵ ਗੁਰਦੁਆਰਾ ਮਹਿਤਾਬਗੜ੍ਹ ਦੇ ਜਿਹੜੇ ਆਪ ਜੀ ਦੇ Facebook ਪੇਜ ਦੇ ਉੱਤੇ ਜਦੋਂ ਤੁਸੀਂ ਅਰਦਾਸਾਂ ਸੋਧਿਆ, ਮੈਂ ਉਸੇ ਵੇਲੇ ਕੋਸ਼ਿਸ਼ ਕਰ ਰਿਹਾ ਸੀ ਤੁਹਾਡੇ ਤੱਕ ਪਹੁੰਚ ਕਰਨ ਦੀ, ਤੁਹਾਡੇ ਨਾਲ ਹੁਣੇ ਹੀ ਰਾਬਤਾ ਕਾਇਮ ਹੋਇਆ ਹੈਗਾ। ਬੜਾ ਅਫਸੋਸ ਹੈਗਾ ਕਿ ਸਾਡੀ ਅਖੌਤੀ ਪੰਥਕ ਮੀਡੀਆ ਆਪਣਾ ਫਰਜ਼ ਨਹੀਂ ਨਿਭਾ ਰਿਹਾ, ਮਗਰ ਘੱਟੋ ਘੱਟ TV84 ਵਜੋਂ ਅਸੀਂ ਤੁਹਾਡੇ ਨਾਲ ਜੁੜੇ ਹੈਗੇ ਹਾਂ। ਪੂਰੇ ਵਰਲਡ ਤੁਹਾਨੂੰ ਅੱਜ ਇਸ ਮਸਲੇ ਨੂੰ ਤੁਹਾਡੇ ਰਾਹੀਂ ਦੇਖ ਰਿਹਾ ਹੈਗਾ, ਸੁਣ ਰਿਹਾ ਹੈਗਾ। ਬਾਹਰ ਬੈਠੇ ਸਿੱਖਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੋਗੇ ਮੌਜੂਦਾ ਹਾਲਾਤਾਂ ਦੇ ਉੱਤੇ?
ਇਹ ਵੀ ਗੱਲ ਹੈ ਵੀਰੇ, ਇੱਥੇ ਆਪਣੇ ਗੁਰਦੁਆਰਾ ਮਹਿਤਾਬਗੜ੍ਹ ਮੰਡੀ ਗੋਲੂ ਵਾਲੇ ਦੇ ਵਿੱਚ ਨਾ ਸਿੱਖਾਂ ਦੇ ਘਰ ਨੇ ਬਹੁਤ ਥੋੜੇ ਨੇ। ਇੱਥੇ ਆਰਐਸਐਸ ਵਾਲਿਆਂ ਦਾ, ਬੀਜੇਪੀ ਵਾਲਿਆਂ ਦਾ ਤਕੜਾ ਗੜ੍ਹ ਹੈ, ਜਿਹਦੇ ਕਰਕੇ ਇਹਨਾਂ ਦੀ ਇਹ ਹਮੇਸ਼ਾ ਵਾਰ ਕਰਦੇ ਰਹਿੰਦੇ ਨੇ ਸਾਡੇ ਤੇ। ਹਮੇਸ਼ਾ ਮਹਾਰਾਜ ਦੀ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਿੰਘ ਹਮੇਸ਼ਾ ਡਟ ਕੇ ਮੁਕਾਬਲੇ ਕਰਦੇ ਨੇ ਤੇ ਹਮੇਸ਼ਾ ਜਿੱਤ ਹੀ ਖਾਲਸੇ ਦੀ ਹੋਈ ਹੋਈ ਹੈ। ਪਰ ਇਹ ਵਾਰ-ਵਾਰ ਜ਼ਰੂਰ ਸਾਨੂੰ ਟੋਹ ਕੇ ਜ਼ਰੂਰ ਵਹਿੰਦੇ ਨੇ। ਤੇ ਬੇਨਤੀ ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਕਿ ਅੱਜ ਜਿਹੜੇ ਇਹ ਜ਼ਰੂਰੀ ਨਹੀਂ ਕਿ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ ਹੀ ਆਪਣੇ ਕਬਜ਼ਾ ਕਰਨ ਦੀ ਕੋਸ਼ਿਸ਼ ਹੋਈ ਹੈ, ਇਹ ਹਰ ਇੱਕ ਉਸ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਨੇ ਜੋ ਪੰਥਕ ਹੋਵੇ, ਜੋ ਗਰੀਬਾਂ ਦੀ, ਕੌਮ ਦੀ ਆਵਾਜ਼ ਨੂੰ, ਸੱਚ ਨੂੰ ਬੁਲੰਦ ਕਰਦੀ ਹੈ। ਉਸ ਆਵਾਜ਼ ਨੂੰ ਖਤਮ ਕਰਨ ਦੀਆਂ ਜਿਹੜੀਆਂ ਇਹਨਾਂ ਦੀਆਂ ਬੀਜੇਪੀ ਦੀਆਂ ਕੋਝੀਆਂ ਸਾਜ਼ਿਸ਼ਾਂ ਨੇ, ਉਹਨਾਂ ਨੂੰ ਨੱਥ ਪਾਉਣ ਵਾਸਤੇ ਇਹੀ ਰਸਤਾ ਵੀਰੇ ਵੀ ਆਪਾਂ ਸਾਰੀ ਕੌਮ ਇਕਜੁੱਟ ਹੋ ਕੇ ਆਪਣੇ ਵਖਰੇਵੇਂ ਭੁੱਲ ਕੇ ਸਿਰਫ ਬਾਹਰੀ ਦੁਸ਼ਮਣਾਂ ਦੇ ਨਾਲ ਲੜੀਏ ਤਾਂ ਕਿ ਸਾਡੀ ਕੌਮ ਦਾ ਜਿਹੜਾ ਭਲਾ ਹੋ ਸਕੇ। ਸਾਨੂੰ ਆਪਣੇ ਅੱਜ ਤਰਾਸਦੀ ਹੈ ਕਿ ਸਾਨੂੰ ਆਪਣੇ ਦੁਸ਼ਮਣਾਂ ਦਾ ਹੀ ਨਹੀਂ ਪਤਾ। ਬਥੇਰੇ ਸਿੱਖ ਵੀ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਬੀਜੇਪੀ ਸਾਡਾ ਘਾਣ ਕੀ ਕਰੀ ਜਾਂਦੀ ਹੈ, ਉਹ ਇਹਨਾਂ ਦੇ ਪਿੱਛੇ ਲੱਗੇ ਹੋਏ ਨੇ। ਪਰ ਇਹੀ ਇਸ ਵਕਤ ਦੀ ਜਿਹੜੀ ਜ਼ਰੂਰਤ ਹੈ ਕਿ ਸਾਨੂੰ ਪਾਰਟੀਬਾਜ਼ੀ ਤੋਂ ਵੀ ਉੱਪਰ ਉੱਠ ਕੇ ਇਹ ਸੋਚਣਾ ਚਾਹੀਦਾ ਕਿ ਸਾਡਾ ਘਾਣ, ਸਾਡੀ ਦੁਸ਼ਮਣ ਕਿਹੜੀ ਜਮਾਤ ਹੈ ਤੇ ਉਹਦੇ ਜਮਾਤ ਦੇ ਖਿਲਾਫ ਸਾਨੂੰ ਵੱਧ ਤੋਂ ਵੱਧ ਇਕਜੁੱਟ ਹੋ ਕੇ ਲੜਨ ਦੀ, ਖੜਨ ਦੀ ਜ਼ਰੂਰਤ ਹੈ ਵੀਰੇ।
ਬਿਲਕੁਲ ਭੈਣ ਜੀ, ਇਹ ਸਾਡੀ ਕੌਮ ਦੀ ਬਦਕਿਸਮਤੀ ਹੈਗੀ ਹੈ ਕਿ ਜੋ ਅਸੀਂ ਕਹਿੰਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਦੋ ਨਿਸ਼ਾਨ ਸਾਹਿਬ ਦਾ ਅਗਰ ਐਗਜ਼ਾਮਪਲ ਦਈਏ ਕਿ ਸਿਆਸਤ ਨੀਵੀਂ ਹੋਣੀ ਚਾਹੀਦੀ ਹੈ, ਧਰਮ ਉੱਚਾ ਹੋਣਾ ਚਾਹੀਦਾ, ਲੇਕਿਨ ਸਾਡੇ ਕੌਮ ਦੀ ਬਦਕਿਸਮਤੀ ਹੈ, ਸਾਡੇ ਸਿੱਖਾਂ ਦੀ ਜਿਹੜੀ ਰਾਜਨੀਤੀ ਹੈ ਉਹ ਕਿਤੇ ਨਾ ਕਿਤੇ ਧਰਮ ਤੇ ਭਾਰੂ ਹੋ ਚੁੱਕੀ ਹੈ। ਤੇ ਭੈਣ ਜੀ, ਇਸ ਵੇਲੇ ਰਾਤ ਦੇ ਤਕਰੀਬਨ 9-10 ਵਜੇ ਰਹੇ ਸਾਡੇ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹੈਗਾ। ਇਸ ਵੇਲੇ ਮੌਜੂਦਾ ਹਾਲਾਤ ਕੀ ਨੇ? ਕੀ ਗੁਰਦੁਆਰਾ ਸਾਹਿਬ ਦੇ ਗੇਟ ਦੇ ਉੱਤੇ ਪੁਲਿਸ ਤੈਨਾਤ ਹੈ ਜਾਂ ਤੁਹਾਡੀ ਸੰਗਤ, ਤੁਸੀਂ ਤੇ ਚਲੋ ਨਿਹੰਗ ਫੌਜਾਂ ਦੇ ਨਾਲ ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਮੌਜੂਦ ਹੋ, ਪ੍ਰਸ਼ਾਸਨ ਵੱਲੋਂ ਗੇਟ ਦੇ ਉੱਤੇ ਕੋਈ ਖਲੋਤਾ ਹੈ ਜਾਂ ਸਾਡੇ ਵੈਰੀਆਂ ਨੇ ਜਿਨ੍ਹਾਂ ਨੇ ਘੇਰਾ ਪਾਇਆ ਉਹਨਾਂ ਚੋਂ ਇਸ ਵੇਲੇ ਮੌਜੂਦ ਹੈ ਉੱਥੇ ਜਾਂ ਸਾਰੇ ਜਾ ਚੁੱਕੇ ਨੇ?
ਨਹੀਂ ਵੀਰੇ, ਆਪਣੇ ਪ੍ਰਸ਼ਾਸਨ ਇੱਥੇ 144 ਦੀ ਧਾਰਾ ਲੱਗ ਗਈ ਹੈ। ਪ੍ਰਸ਼ਾਸਨ ਇੱਥੇ ਪੁਰਜੋਰ ਡਿਊਟੀ ਨਿਭਾ ਰਿਹਾ ਹੈਗਾ। ਬਾਕੀ ਗੁਰੂ ਕੀਆਂ ਸੰਗਤਾਂ ਆ ਰਹੀਆਂ ਨੇ, ਕਿਉਂਕਿ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਹੋਏ ਨੇ ਤੇ ਸੰਗਤਾਂ ਲੰਗਰ ਚਲਾ ਰਹੀਆਂ ਨੇ, ਸੰਗਤਾਂ ਵਧੀਆ ਸੇਵਾ ਵੀ ਕਰ ਰਹੀਆਂ ਨੇ ਤੇ ਮੱਥਾ ਟੇਕ ਕੇ ਜਾ ਰਹੀਆਂ ਨੇ, ਤੇ ਪਰ ਗੇਟ ਦੇ ਉੱਤੇ ਪੁਲਿਸ ਜਿਹੜੀ ਹੈਗੀ ਉਹ ਤੈਨਾਤ ਹੈ ਜੀ।
ਤੁਹਾਨੂੰ ਸਭ ਤੋਂ ਅਖੀਰਲਾ ਸਵਾਲ, ਤੁਹਾਨੂੰ ਲੱਗਦਾ ਕਿ ਕੱਲ੍ਹ ਸਵੇਰੇ ਫਿਰ ਇਹਨਾਂ ਦੇ ਵੱਲੋਂ ਕੋਈ ਹੱਲਾ ਮਾਰਿਆ ਜਾ ਸਕਦਾ ਹੈ, ਕੱਲ੍ਹ ਕੋਈ ਧਰਨਾ ਦਿੱਤਾ ਜਾ ਸਕਦਾ, ਲੱਗਦਾ ਤੁਹਾਨੂੰ?
ਬਿਲਕੁਲ ਜੀ, ਸਾਨੂੰ ਲੱਗਦਾ ਹੈ, ਜਿਸ ਹਿਸਾਬ ਨਾਲ ਆਪਣੇ ਲੋਕਾਂ ਦੀਆਂ ਖ਼ਬਰਾਂ ਆ ਰਹੀਆਂ ਨੇ ਵੀ ਇਕੱਠ ਕਰਦੇ ਫਿਰਦੇ ਨੇ, ਪਰ ਅਸੀਂ ਬੇਨਤੀ ਵੀ ਸੰਤ ਸਿੰਘਾਂ ਨੂੰ ਕੀਤੀ ਹੈ, ਆਪਣੇ ਵੀ ਸਿੰਘ ਜਿਹੜੇ ਤਿਆਰ ਬਰ ਤਿਆਰ ਹੈ, ਅਸੀਂ ਵੀ ਹਮੇਸ਼ਾ ਡਟ ਕੇ ਲੜਨ ਨੂੰ ਮਰਨ ਨੂੰ ਤਿਆਰ ਹੈ, ਪਰ ਜਿਹੜੇ ਇਹਨਾਂ ਦੇ ਘਟੀਆ ਮਨਸੂਬੇ ਆ ਉਹ ਕਦੇ ਵੀ ਅਸੀਂ ਪੂਰੇ ਨਹੀਂ ਹੋਣ ਦੇਵਾਂਗੇ।
ਬਿਲਕੁਲ ਭੈਣ ਜੀ, ਬਹੁਤ ਬਹੁਤ ਧੰਨਵਾਦ ਇਸ ਵੇਲੇ ਸਾਡੇ ਨਾਲ ਲਾਈਵ ਜੁੜਨ ਦੇ ਉੱਤੇ, ਔਰ ਕੱਲ੍ਹ ਮੈਂ ਦੁਬਾਰਾ ਤੁਹਾਡੇ ਤੋਂ ਗੁਰਦੁਆਰਾ ਸਾਹਿਬ ਦੇ ਹਾਲਾਤਾਂ ਦੇ ਲਈ ਦੁਬਾਰਾ ਤੁਹਾਡੇ ਨਾਲ ਅਸੀਂ ਲਾਈਵ ਗੱਲਬਾਤ ਕਰਾਂਗੇ। ਤੇ ਅਗਰ ਕੋਈ ਵੀ ਭਾਣਾ ਵਰਤਦਾ ਜਾਂ ਕੋਈ ਵੀ ਐਸੀ ਗੱਲ ਹੁੰਦੀ ਹੈ ਤੇ ਸਾਡਾ ਨੰਬਰ ਤੁਹਾਡੇ ਕੋਲ ਹੈ। ਮੈਂ ਬੇਨਤੀ ਕਰਾਂਗਾ, ਚਾਹੇ ਅੱਧੀ ਰਾਤ ਦਾ ਸਮਾਂ ਹੈਗਾ, ਤੁਸੀਂ ਸਾਡੇ ਤੱਕ ਪਹੁੰਚ ਜ਼ਰੂਰ ਕਰਿਓ, ਨਹੀਂ ਤਾਂ ਕੱਲ੍ਹ ਮੈਂ ਆਪ ਜੀ ਨੂੰ ਦੁਬਾਰਾ ਕਾਲ ਦੇ ਉੱਤੇ ਲੈ ਕੇ ਪੂਰੀ ਦੁਨੀਆ ਤੱਕ ਆਪਣੇ ਚੈਨਲ ਦੇ ਰਾਹੀਂ ਇਹ ਗੱਲ ਪਹੁੰਚਾਵਾਂਗੇ ਕਿ ਕੀ ਹਾਲਾਤ ਨੇ ਰਾਜਸਥਾਨ ਦੇ ਗੁਰਦੁਆਰਾ ਸਾਹਿਬ ਦੇ। ਬਹੁਤ ਬਹੁਤ ਧੰਨਵਾਦ ਭੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਇਹ ਸਨ ਬੀਬੀ ਹਰਮੀਤ ਕੌਰ, ਜਿਹੜੇ ਇਸ ਵੇਲੇ ਮੌਜੂਦਾ, ਜਿਸ ਵੇਲੇ ਅਸੀਂ ਇਸ ਪ੍ਰੋਗਰਾਮ ਨੂੰ ਲਾਈਵ ਰਿਕਾਰਡ ਕਰ ਰਹੇ ਹੈਗੇ ਆ, ਰਾਜਸਥਾਨ ਦੇ ਗੁਰਦੁਆਰਾ ਮਹਿਤਾਬਗੜ੍ਹ ਦੇ ਅੰਦਰ ਸ਼ਸਤਰ ਹੱਥ 'ਚ ਲੈ ਕੇ ਗੁਰੂ ਘਰ ਬਚਾਉਣ ਦੇ ਲਈ, ਜੋ ਸਾਡਾ ਗੁਰੂ ਫਰਮਾਨ ਹੈਗਾ, "ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੋਰੇ ਆਓ, ਇਸ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।" ਕੌਮ ਦੀ ਬਦਕਿਸਮਤੀ ਹੈ ਕਿ ਗਿਣਤੀ ਦੇ ਕੁਝ ਸਿੱਖ ਆਪਣੇ ਗੁਰੂ ਘਰ ਨੂੰ ਬਚਾਉਣ ਦੇ ਲਈ ਇਸ ਵੇਲੇ ਸ਼ਸਤਰਧਾਰੀ ਹੋ ਕੇ, ਸ਼ਸਤਰ ਹੱਥੀਂ ਲੈ ਕੇ ਅਰਦਾਸਾਂ ਸੋਧ ਕੇ ਗੁਰੂ ਘਰ ਬਚਾ ਰਹੇ ਨੇ, ਤੇ ਸਾਡੇ ਕੌਮ ਦੀ ਵਾਧੂਤਰ ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ, ਉਹ ਕਿੱਥੇ ਨਾ ਕਿਤੇ ਅਵੇਸਲੀਆਂ ਨੇ ਜਾਂ ਸੋਸ਼ਲ ਮੀਡੀਆ ਦੇ ਇੰਨੇ ਜ਼ਿਆਦਾ ਪ੍ਰਚਾਰ ਹੋਣ ਦੇ ਬਾਵਜੂਦ ਇਹੋ ਜਿਹੀ ਪੰਥਕ ਖ਼ਬਰਾਂ ਤੋਂ ਮਸਰੂਫ ਹੈਗਾ। TV84 ਦੇ ਪਲੇਟਫਾਰਮ ਦੇ ਉੱਤੇ ਸਾਡੀ ਕੋਸ਼ਿਸ਼ ਸੀ ਇਸ ਸਭ ਤੋਂ ਵੱਡੀ ਖਬਰ ਨੂੰ ਅਸੀਂ ਪੂਰੀ ਦੁਨੀਆ ਤੱਕ ਪਹੁੰਚਾਈਏ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਜਲਦ ਗੁਰਦੁਆਰਾ ਮਹਿਤਾਬਗੜ੍ਹ ਤੋਂ ਭੈਣ ਜੀ ਤੇ ਹੋਰ ਸਿੰਘਾਂ ਦੇ ਨਾਲ ਕੱਲ੍ਹ ਆਪਾਂ ਦੁਬਾਰਾ ਇਸੀ ਖਬਰ ਦੀ ਅਗਲੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਲੈਂਦੇ ਹਾਂ ਸਾਰਿਆਂ ਤੋਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।